ਸਰਬ ਉਸ ਗਰੀਬ ਲਈ ਤੇ ਇਹ ਮਸਲਾ ਬੜਾ ਵੱਡਾ ਲੇਕਿਨ ਪੰਜਾਬ ਦੇ ਹੋਰ ਵੀ ਬੜੇ ਮਸਲੇ ਆ ਲੇਕਿਨ ਇਸੇ ਮਸਲੇ ਦੇ ਉੱਤੇ ਮੈਂ ਗੱਲ ਕਰਨਾ ਚਾਹਉਣਾ ਕੋਲੂ ਨੇ ਸਰਦਾਰ ਗੁਰਦੇਵ ਸਿੰਘ ਨੂੰ ਅਪਰੋਚ ਕਰ ਲਿਆ ਸਰਕਾਰ ਸੀ ਉਹ ਮੰਤਰੀ ਜੀ ਕੋ ਚਲੇ ਗਏ ਮੰਤਰੀ ਜੀ ਨੇ ਅੜ 10 ਮਿੰਟ ਲਾਏ ਸਵਾਲ ਦਾ ਜਵਾਬ ਦਿੱਤਾ ਲੇਕਿਨ ਗੱਲ ਹੈ ਆ ਦੀ ਮੰਡ ਡਸਨ ਵਰਕ ਦੀ ਸਿਸਟਮ ਵਰਕਸ ਕੋਲੂ ਦਾ ਸਰਟੀਫਿਕੇਟ ਮਿਲ ਗਿਆ ਲੇਕਿਨ ਜੇਸ ਤਹਿਸੀਲਦਾਰ ਨੇ ਜੇਸ ਦਫਤਰ ਨੇ ਇੱਕ ਕੋਲੂ ਨੂੰ ਹਜ਼ਾਰਾਂ ਕੋਲੂ ਨੂੰ ਮਤਲਬ ਸਰਟੀਫਿਕੇਟ ਨਹੀਂ ਮਿਲਦੇ ਉੱਤੇ ਐਕਸ਼ਨ ਕੀ ਕੀਤਾ ਦੱਸੋ ਇਹ ਅੱਜ ਲੋੜ ਹੈ ਦੇਖੋ ਸਰਕਾਰ ਬੇਨਤੀ ਨਾਲ ਨਹੀਂ ਚੱਲ ਸਕਦੀ ਬੇਨਤੀਆਂ ਨਾਲ ਚੱਲੂਗੀ ਸਰਕਾਰ ਨਾ ਭਾਈ ਠੀਕ ਹੈ ਜੀ ਠੀਕ ਮੰਤਰੀ ਜੀ ਬੇਨਤੀ ਕਰਨੀ ਠੀਕ ਹੈ ਜੀ ਮંત્રી ਅਮਨ ਊੜਾ ਜੀ ਜੀ ਕਿ ਬੇਨਤੀ ਤੁਸੀਂ ਵੱਡੇੋਂ ਤੁਹਾਨੂੰ ਬੇਨਤੀ ਕਰ ਰਹੇ ਆ ਕਿ ਨੀਚੇ ਬੇਨਤੀਆਂ ਨਾਲ આજ ਤੱਕ ਇਹ ਕੰਮ ਚੱਲਦਾ ਨਾ ਚਲਾਇਆ ਹੁਣ ਅਗਲੀ ਗੱਲ ਇਹ ਹੈ ਕਿ ਐਮਐਲਏ ਸਾਹਿਬ ਨੂੰ ਪੁੱਛ ਲਿਆ ਕੋਲੂ ਨੂੰ ਪੁੱਛ ਲਿਆ ਵੀ ਦੱਸੋ ਤਸੀਲਦਾਰ ਕਿਹੜਾ ਸੀਗਾ ਡੀਸੀ ਨੂੰ ਪੁੱਛ ਲਿਆ ਵੀ ਤਸੀਲਦਾਰ ਕਿਹੜਾ ਸੀਗਾ ਕਿਸੇ ਦੇ ਯਾਦ ਨਹੀਂ ਹੈਗਾ ਹੁਣ ਦੱਸੋ ਜੇ ਨਾਂ ਛਾਲ ਚ ਕਹੀ ਤਾਂ ਦੱਸਿਓ ਲੇਕਿਨ ਖੜਦਾ ਜਾਓ ਨਹੀਂ ਨਹੀਂ ਖੜਦਾ ਜਾਓ 1 ਮਿੰਟ 1 ਮਿੰਟ ਖੜਜੋ ਜੀ 1 ਮਿੰਟ ਖੜਜੋ ਤਿੰਨ ਜਣਾਂ ਤੋਂ ਪੁੱਛ ਲਿਆ ਤਿੰਨਾਂ ਤੋਂ ਨਾਂ ਲੈ ਲਓ ਜੇ ਨਾਂ ਛਾਲ ਚ ਕਹੀ ਤਾਂ ਮੈਨੂੰ ਦਰਾਵਨ ਲਾ ਕੇ ਹੋ ਘਵਾਲ ਕਰੀ ਐ ਜਦਾ ਹੁੰਦਾ ਚਲੋ ਠੀਕ ਹੈ ਤਿੰਨ ਬੰਦੇ ਸੀ ਜਨਾਂ ਕੋਲੇ ਇਹ ਪ੍ਰੋਬਲਮ ਆਈ ਸੀਗੀ ਠੀਕ ਹੈ ਤਸਵੀਰਦਾਰ ਵੱਡਾ ਸੀਗੀ ਛੋਟਾ ਸੀ ਬੀਸੀ ਕਹਿੰਦਾ ਚਾਰ ਸੀ ਉਹਨਾਂ ਦਿਨਾਂ ਦੇ ਵਿੱਚ ਠੀਕ ਹੈ ਜੀ ਠੀਕ ਹੈ ਠੀਕ ਹੈ ਠੀਕ ਸਰਦਾਰ ਬੈਠੋ ਜੀ ਬੈਠੋ ਬੈਠੋ ਸਰਦਾਰ ਜੀਵਨ ਸਿੰਘ ਸੰਘੋਵਾਲ ਬੈਠੋ ਬਦਰੀ ਜੀ ਬੈਠੋ ਧੰਨਵਾਦ ਸਪੀਕਰ ਸਾਹਿਬ